ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਆਪਾਂ ਸ਼੍ਰੀ ਖਡੂਰ ਸਾਹਿਬ ਲੋਕ ਸਭਾ ਹਲਕੇ ਦੀ ਗੱਲ ਕਰਨ ਲੱਗੇ ਹਾਂ। ਸ਼੍ਰੀ ਖਡੂਰ ਸਾਹਿਬ ਲੋਕ ਸਭਾ ਹਲਕਾ ਜਿਹੜਾ ਹੈ, ਦੋ ਹਜ਼ਾਰ ਅੱਠ ਦੇ ਵਿੱਚ ਇਹਦੀ ਬਣਤਰ ਜਿਹੜਾ ਇਹ ਹੋਂਦ ਵਿੱਚ ਆਉਂਦਾ ਹੈ ਔਰ ਇਹ ਹਲਕਾ ਇਸ ਤੋਂ ਪਹਿਲਾਂ ਤਰਨਤਾਰਨ ਲੋਕ ਸਭਾ ਹਲਕੇ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਇਹ ਹਲਕਾ ਦੋ ਹਜ਼ਾਰ ਅੱਠ ਵਿੱਚ ਹੱਦਬੰਦੀ ਕਮਿਸ਼ਨ ਭਾਰਤ ਸਰਕਾਰ ਨੇ ਬਾਰਾਂ ਜੁਲਾਈ ਦੋ ਹਜ਼ਾਰ ਦੋ ਨੂੰ ਬਣਾਇਆ ਸੀ, ਜਿਹਦੇ ਵਿੱਚ ਜਸਟਿਸ ਕੁਲਦੀਪ ਸਿੰਘ, ਜਿਹੜੇ ਸੁਪਰੀਮ ਕੋਰਟ ਦੇ ਰਿਟਾਇਰਡ ਜੱਜ ਸੀ, ਉਹ ਇਸ ਕਮਿਸ਼ਨ ਦੇ ਚੇਅਰਮੈਨ ਸੀ। ਔਰ ਇਸ ਕਮਿਸ਼ਨ ਨੇ ਦੋ ਹਜ਼ਾਰ ਇੱਕ ਦੀ ਜਨਸੰਖਿਆ ਨੂੰ ਆਧਾਰ ਬਣਾਇਆ ਔਰ ਉਹ ਜਨਸੰਖਿਆ ਦੇ ਆਧਾਰ 'ਤੇ ਹੀ ਉਹਨੇ ਜਿਹੜੇ ਆ ਵਿਧਾਨ ਸਭਾ ਅਤੇ ਲੋਕ ਸਭਾ ਹਲਕਿਆਂ ਦੀਆਂ ਜਿਹੜੀਆਂ ਇਹ ਦੁਬਾਰਾ ਹੱਦਾਂ ਤੈਅ ਕੀਤੀਆਂ। ਇਸ ਹੱਦਬੰਦੀ ਦੇ ਆਧਾਰ 'ਤੇ ਹੀ ਦੋ ਹਜ਼ਾਰ ਅੱਠ ਦੇ ਵਿੱਚ ਸ਼੍ਰੀ ਖਡੂਰ ਸਾਹਿਬ ਹਲਕਾ ਬਣਦਾ ਏ। ਪਹਿਲਾਂ ਇਹ ਤਰਨਤਾਰਨ ਵਿਧਾਨ ਸਭਾ ਹਲਕਾ ਸੀ। ਦੋ ਹਜ਼ਾਰ ਅੱਠ ਦੇ ਵਿੱਚ ਰਾਜਨੀਤਿਕ ਮਾਮਲਿਆਂ ਦੀ ਕੇਂਦਰੀ ਕੈਬਨਿਟ ਕਮੇਟੀ ਇਸ ਨੂੰ ਮਨਜ਼ੂਰੀ ਦਿੱਤੀ ਦਿੰਦੀ ਹੈ, ਜਿਹਨੂੰ Cabinet Committee on Political Affairs, C C P A ਵੀ ਬੋਲਦੇ ਆ। ਉਹਨੇ ਜਿਹੜਾ ਹੱਦਬੰਦੀ ਕਮਿਸ਼ਨ ਦੀਆਂ ਸਿਫਾਰਸ਼ਾਂ ਸੀ, ਉਹਨੂੰ ਮਨਜ਼ੂਰੀ ਦਿੱਤੀ। ਮਨਜ਼ੂਰੀ ਤੋਂ ਬਾਅਦ ਜਿਹੜੇ ਹੱਦਬੰਦੀ ਕਮਿਸ਼ਨ, ਹੱਦਬੰਦੀ ਦੇ ਕਾਰਨ ਇਹ ਜਿਹੜਾ ਇਹ ਵਿਧਾਨ ਸਭਾ ਹਲਕਾ ਇਹ ਹੋਂਦ ਵਿੱਚ ਆਉਂਦਾ ਹੈ। ਦੋ ਹਜ਼ਾਰ ਅੱਠ ਦੇ ਵਿੱਚ ਇਹ ਬਣਦਾ ਹੈ। ਜੇਕਰ ਆਪਾਂ ਵਿਧਾਨ ਸਭਾ ਹਲਕਿਆਂ ਦੀ ਗੱਲ ਕਰੀਏ, ਇਹਦੇ ਵਿੱਚ ਕੁੱਲ ਨੌ ਵਿਧਾਨ ਸਭਾ ਹਲਕੇ ਆਉਂਦੇ ਆ, ਜਿਹਦੇ ਵਿੱਚ ਜੰਡਿਆਲਾ ਗੁਰੂ, ਤਰਨਤਾਰਨ, ਖੇਮਕਰਨ, ਪੱਟੀ, ਖਡੂਰ ਸਾਹਿਬ, ਬਾਬਾ ਬਕਾਲਾ, ਕਪੂਰਥਲਾ, ਸੁਲਤਾਨਪੁਰ ਲੋਧੀ ਅਤੇ ਜੀਰਾ। ਇਹਨਾਂ ਦੇ ਵਿੱਚੋਂ ਜਿਹੜਾ ਜੀਰਾ ਹੈ, ਇਹ ਮਾਲਵੇ ਦੇ ਵਿੱਚ ਪੈਂਦਾ ਹੈ। ਕਪੂਰਥਲਾ ਅਤੇ ਸੁਲਤਾਨਪੁਰ ਲੋਧੀ ਜਿਹੜੇ ਆ ਦੁਆਬੇ ਖੇਤਰ ਦੇ ਵਿੱਚ ਆਉਂਦੇ ਹਨ ਔਰ ਬਾਕੀ ਜਿਹੜੇ ਛੇ ਵਿਧਾਨ ਸਭਾ ਹਲਕੇ ਆ, ਉਹ ਮਾਝਾ ਦੇ ਵਿੱਚ ਆਉਂਦੇ ਨੇ। ਇਸ ਕਰਕੇ ਐਸਾ ਸ਼੍ਰੀ ਖਡੂਰ ਸਾਹਿਬ ਇੱਕ ਤਾਂ ਪੰਥਕ ਹਲਕਾ ਹੈ, ਦੂਜਾ ਐਸਾ ਹਲਕਾ ਹੈ ਜਿਹੜਾ ਪੰਜਾਬ ਦੀਆਂ ਤਿੰਨਾਂ ਜ਼ੋਨਾਂ ਦੇ ਵਿੱਚ, ਮਾਝਾ, ਮਾਲਵਾ ਅਤੇ ਦੁਆਬਾ ਦੇ ਵਿੱਚ ਵੰਡਿਆ ਗਿਆ ਹੈ। ਜੇਕਰ ਹੁਣ ਆਪਾਂ ਇਹਨਾਂ ਦੀ ਗੱਲ ਕੀਤੀ ਜਾਵੇ, ਇਹਦੇ ਨਾਲ ਲੱਗਦੇ ਸੰਸਦੀ ਹਲਕੇ, ਸੰਸਦੀ ਹਲਕੇ ਦੇ ਸ਼੍ਰੀ ਅੰਮ੍ਰਿਤਸਰ, ਜਲੰਧਰ, ਫਿਰੋਜ਼ਪੁਰ ਅਤੇ ਫ ਫਰੀਦਕੋਟ ਜਿਹੜੇ ਆ ਸੰਸਦੀ ਹਲਕੇ ਇਹਦੇ ਗੁਆਂਢ ਦੇ ਵਿੱਚ ਪੈਂਦੇ ਆ। ਜੇਕਰ ਦੋ ਹਜ਼ਾਰ ਅੱਠ ਤੋਂ ਬਾਅਦ ਹੱਦਬੰਦੀ ਦੇ ਵਿੱਚ ਦੋ ਹਜ਼ਾਰ ਨੌ ਦੇ ਵਿੱਚ ਲੋਕ ਸਭਾ ਦੇ ਇਲੈਕਸ਼ਨ ਹੋਏ ਸੀ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਡਾਕਟਰ ਰਤਨ ਸਿੰਘ ਅਜਨਾਲਾ ਇੱਥੋਂ ਸੰ ਪਹਿਲੇ ਸੰਸਦ ਮੈਂਬਰ ਬਣੇ ਸੀ। ਦੋ ਹਜ਼ਾਰ ਚਾਰ ਦੇ ਵਿੱਚ ਰਣਜੀਤ ਸਿੰਘ ਬ੍ਰਹਮਪੁਰਾ ਸੰਸਦ ਬਣੇ ਸੀ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧਿਤ ਸੀ। ਦੋ ਹਜ਼ਾਰ ਨੌ ਦੇ ਵਿੱਚ ਜਸਬੀਰ ਸਿੰਘ ਡਿੰਪਾ ਜਿਹੜੇ ਸੰਸਦ ਬਣੇ ਸੀ, ਕਾਂਗਰਸ ਪਾਰਟੀ ਦੇ ਸੰਸਦ ਦੀ। ਦੋ ਹਜ਼ਾਰ ਨੌ ਦੇ ਵਿੱਚ ਜਸਬੀਰ ਸਿੰਘ ਡਿੰਪਾ ਟੋਟਲ ਚਾਰ ਲੱਖ ਉਨਾਹਠ ਹਜ਼ਾਰ ਸੱਤ ਸੌ ਸੱਤ ਸੱਤ ਸੌ ਦਸ ਵੋਟਾਂ ਲੈ ਕੇ ਜਾਂਦੇ ਆ, ਜਿਨ੍ਹਾਂ ਦੀ ਚੋਣ ਪ੍ਰਤੀਸ਼ਤਤਾ ਤਰਤਾਲੀ ਪੁਆਇੰਟ ਉਨਾਹਠ ਪਰਸੈਂਟ ਸੀ, ਜਿਹਦੇ ਵਿੱਚ ਉਹਨਾਂ ਦੀ ਦੋ ਹਜ਼ਾਰ ਚਾਰ ਚੌਦਾਂ ਦੇ ਮੁਕਾਬਲੇ ਇਕੱਤੀ ਪੁਆਇੰਟ ਸੱਤਰ ਪਰਸੈਂਟ ਜਿਹੜੀਆਂ ਵੋਟਾਂ ਉਹਨਾਂ ਦੀਆਂ ਵਧੀਆਂ ਸੀ। ਦੂਸਰੇ ਨੰਬਰ 'ਤੇ ਸ਼੍ਰੋਮਣੀ ਅਕਾਲੀ ਦਲ ਦੇ ਬੀਬੀ ਜਗੀਰ ਕੌਰ ਆਉਂਦੇ ਸੀ, ਜਿਨ੍ਹਾਂ ਨੂੰ ਤਿੰਨ ਲੱਖ ਉੱਨੀ ਹਜ਼ਾਰ ਇੱਕ ਸੌ ਸੈਂਤੀ ਵੋਟਾਂ ਟੋਟਲ ਪਈਆਂ ਸੀ ਔਰ ਉਹਨਾਂ ਦੀ ਜਿਹੜੀ ਚੋਣ ਜਿਹੜਾ ਪ੍ਰਤੀਸ਼ਤਤਾ ਸੀ, ਉਹ ਸੀ ਤੀਹ ਪੁਆਇੰਟ ਇਕਵੰਜਾ ਪਰਸੈਂਟ ਔਰ ਉਹਨਾਂ ਦੀ ਚੋਣ ਪ੍ਰਤੀਸ਼ਤਤਾ ਦੇ ਵਿੱਚ ਚੌਦਾਂ ਪੁਆਇੰਟ ਚਾਲੀ ਪਰਸੈਂਟ ਜਿਹੜਾ ਹੈ ਘਾਟਾ ਦਰਜ ਕੀਤਾ ਗਿਆ ਸੀ। ਇੰਨਾ ਉਹਨਾਂ ਨੂੰ ਦੋ ਹਜ਼ਾਰ ਚੌਦਾਂ ਦੇ ਮੁਕਾਬਲੇ ਇੰਨੀਆਂ ਵੋਟਾਂ ਜਿਹੜੀਆਂ ਸੀ ਘੱਟ ਸੀ। ਤੀਜੇ ਨੰਬਰ 'ਤੇ ਜਿਹੜੀ ਸੁਖਪਾਲ ਸਿੰਘ ਖਹਿਰਾ ਨੇ ਇੱਕ ਪਾਰਟੀ ਬਣਾਈ ਸੀ, ਪੰਜਾਬ ਏਕਤਾ ਪਾਰਟੀ, ਉਹਦੇ ਵੱਲੋਂ ਬੀਬੀ ਪਰਮਜੀਤ ਕੌਰ ਖਾਲੜਾ ਜੀ ਉਮੀਦਵਾਰ ਸੀ, ਜਿਨ੍ਹਾਂ ਨੂੰ ਦੋ ਲੱਖ ਚੌਦਾਂ ਹਜ਼ਾਰ ਚਾਰ ਸੌ ਉਣਾਨਵੇਂ ਵੋਟਾਂ ਪਈਆਂ ਸੀ ਔਰ ਉਹਨਾਂ ਦੀ ਜਿਹੜੀ ਚੋਣ ਪ੍ਰਤੀਸ਼ਤਤਾ ਸੀ ਵੀਹ ਪੁਆਇੰਟ ਉਨਾਹਠ ਪਰਸੈਂਟ ਸੀ। ਔਰ ਆਮ ਆਦਮੀ ਪਾਰਟੀ ਦੇ ਮਨਜਿੰਦਰ ਸਿੰਘ ਸਿੱਧੂ, ਜਿਨ੍ਹਾਂ ਨੂੰ ਲਾਲਪੁਰਾ ਵੀ ਕਿਹਾ ਜਾਂਦਾ ਹੈ, ਉਹਨਾਂ ਦੀ ਜਿਹੜੀ ਵੋਟ ਸੀ ਉਹ ਤੇਰ੍ਹਾਂ ਪੁਆਇੰਟ ਤੇਰ੍ਹਾਂ ਹਜ਼ਾਰ ਛੇ ਸੌ ਛਪੰਜਾ ਸੀ ਔਰ ਉਹ ਇੱਕ ਪੁਆਇੰਟ ਇਕੱਤੀ ਚੋਣ ਪ੍ਰਤੀਸ਼ਤ ਉਹਨਾਂ ਦੀ ਦਰਜ ਕੀਤੀ ਗਈ ਸੀ ਔਰ ਉਹਨਾਂ ਦੀ ਚੋਣ ਪ੍ ਪ੍ਰਤੀਸ਼ਤਤਾ ਦੇ ਵਿੱਚ ਜ਼ੀਰੋ ਪੁਆਇੰਟ ਬਤਾਲੀ ਪਰਸੈਂਟ ਦਾ ਜਿਹੜਾ ਵਾਧਾ ਹੋਇਆ ਸੀ। ਔਰ ਇਸ ਚੋਣ ਦੇ ਵਿੱਚ ਜਸਬੀਰ ਸਿੰਘ ਗਿੱਲ ਅਤੇ ਬੀਬੀ ਜਗੀਰ ਕੌਰ ਦੀ ਜਿਹੜਾ ਜਿੱਤ ਦਾ ਅੰਤਰ ਸੀ, ਉਹ ਇੱਕ ਲੱਖ ਚਾਲੀ ਹਜ਼ਾਰ ਪੰਜ ਸੌ ਤਿਹੱਤਰ, ਯਾਨੀ ਕਿ ਤੇਰ੍ਹਾਂ ਪੁਆਇੰਟ ਚੁਤਾਲੀ ਪਰਸੈਂਟ ਤੱਕ ਦਾ ਜਿਹੜਾ ਸੀ ਇਹ ਅੰਤਰ ਸੀ। ਹਾਂਜੀ, ਇਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਇਸ ਹਲਕੇ ਦੇ ਬਾਰੇ ਹੋਰ ਵੀ ਚੀਜ਼ਾਂ ਜਿਹੜੀਆਂ ਇਹ ਸਾਂਝੀਆਂ ਕਰਾਂਗੇ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਇਹਨੂੰ ਦੱਬ ਕੇ ਲਾਈਕ ਤੇ ਸ਼ੇਅਰ ਕਰੋ।